ਆਹ ਪਿਓਰ ਗਿਰ ਆ, ਇਹ ਉਹ ਬ੍ਰਾਜ਼ੀਲੀਅਨ ਇੱਕ ਮੈਂ ਜਿਹੜੀ ਲੈ ਕੇ ਆਇਆ ਸੀਗਾ।
ਜਿਹੜੀ ਉਦੋਂ ਲੈ ਕੇ ਆਈ ਸੀ ਐਮਬ੍ਰੀਓਜ਼ ਤੋਂ ਸਿੱਧੀ ਆ ਇਹ ਵਾਲੀ ਸੈਂਟਰ ਵਾਲੀ ਮਿੰਟੂ ਚੀਤਰੀ ਜੀ।
ਹਾਂਜੀ, ਆ ਸੀ।
ਓਕੇ ਜੀ, ਇਹ ਮਤਲਬ ਉੱਥੋਂ ਡਾਇਰੈਕਟ ਵਾਲਿਆਂ ਚੋਂ ਇਹ ਆਈ ਹੋਈ ਆ?
ਹਾਂ।
ਇਹਨੇ ਕਿੰਨਾ ਦੁੱਧ ਦਿੱਤਾ ਜੀ?
ਵੀਰੇ, ਇਹਨੇ ਉਸ ਵੇਲੇ ਕਿਉਂਕਿ ਮੇਰੀ ਪਹਿਲੀ ਸੀਗੀ, ਮੈਨੂੰ ਇੰਨੀ ਨੌਲੇਜ ਨਹੀਂ ਸੀਗੀ, ਪਰ ਮੇਰੇ ਹਿਸਾਬ ਨਾਲ ਇਹ ਵੀ 20 22 ਕਿਲੋ ਆਰਾਮ ਨਾਲ ਦੇ ਸਕਦੀ ਹੈ, ਕਿਉਂਕਿ ਉਹ ਜਿਹੜੀ ਲੈ ਕੇ ਆਏ ਆ, ਉਹ ਜਿਹੜੀ ਆ, ਉਹ ਇੰਨਾ ਹੀ ਦਿੰਦੀ ਆ। ਉਹ ਵੀ ਲੈ ਕੇ ਆਏ ਬ੍ਰਾਜ਼ੀਲ ਤੋਂ, ਇਹ ਦੋ ਆਈਆਂ ਸੀਗੀਆਂ, ਜਿਹੜੀ ਇਦਾਂ ਲੰਬੀ ਪਈ ਹੋਈ ਆ।
ਓਕੇ ਜੀ, ਜਿਹੜੀ ਲੰਬੀ ਪਈ, ਜਿਹੜੀ ਦੱਸ ਰਹੇ ਉਸ ਪਰ ਫੋਕਸ ਕਰੇਗਾ। ਉਹਨੇ ਕਿੰਨਾ ਦਿੱਤਾ ਜੀ?
ਉਹ ਹੱਲੀ ਦੇ ਰਹੀ ਹੈ 20 22 ਲੀਟਰ ਆਰਾਮ ਨਾਲ ਦੇ ਰਹੀ ਹੈ।
ਕਿੰਨੀ ਉਮਰ ਦੀ ਹੋ ਗਈ ਜੀ?
10 ਸਾਲ ਦੀ ਹੋ ਗਈ ਜੀ।
ਵਾਹ ਜੀ ਵਾਹ।
ਹਾਂਜੀ।
ਮਤਲਬ ਉਦੋਂ ਪੀਕ ਤੇ ਜਦੋਂ ਇਹਦਾ ਟਾਈਮ ਹੋਣਾ ਸੀ, ਉਦੋਂ ਤੁਹਾਨੂੰ ਨੌਲੇਜ ਘੱਟ ਸੀ?
ਹਾਂਜੀ।
ਉਦੋਂ ਜ਼ਿਆਦਾ ਦੇ ਸਕਦੀ ਸੀ?
ਹਾਂਜੀ, ਹੁਣ ਸਾਡੇ ਕੋਲ ਜਿਹੜੇ ਬੰਦੇ ਹੈਗੇ ਨੇ, ਉਹਨਾਂ ਨੂੰ ਸਾਡੇ ਤੋਂ ਬਹੁਤ ਜ਼ਿਆਦਾ ਨੌਲੇਜ ਹੈ ਨਾ, ਤੇ ਉਹ ਟੇਕ ਕੇਅਰ ਕਰਦੇ ਆ ਇਹਨਾਂ ਦੀ।
ਤੇ ਹੁਣ ਵੀ ਵਧੀਆ ਕਨਸੀਵ ਕਰ ਰਹੀਆਂ?
ਹਾਂਜੀ, ਕੋਈ ਇਸ਼ੂ ਨਹੀਂ ਹੈਗੀ।
ਕਿੰਨੇ ਕਿੰਨੇ ਕੁ ਸੂਏ ਦੇ ਲਏ ਜੀ ਇਹਨਾਂ ਨੇ?
ਇਹਨੇ ਤੇ ਚਾਰ ਲਗਾਤਾਰ ਦਿੱਤੇ, ਉਹਦੇ ਬਾਅਦ ਨਹੀਂ ਇਹ ਸੂਈ।
ਅੱਛਾ, ਇਹ ਸੂਈ ਨਹੀਂ ਦੁਬਾਰਾ?
ਹਾਂ, ਇਹ ਹੁਣ 3-4 ਸਾਲ ਹੋ ਗਏ ਨੇ ਨਹੀਂ ਸੂਈ, 3 ਸਾਲ ਹੋ ਗਏ ਨੇ ਮੇਰੇ ਖਿਆਲ। ਉਹ ਜਿਹੜੀ ਆ ਹਲੀ ਵੱਛੀ ਦੇ ਰਹੀ ਆ, ਹਲੀ ਵੀ ਉਹ ਉਹਨੂੰ ਆਪਾਂ ਹੁਣ ਇਹਦੀ ਜਿਹੜੀ ਲਾਸਟ ਵੱਛੀ ਸੀਗੀ, ਉਹ ਉਧਰ ਆ, ਇੱਕ ਗਾਂ ਜਿਹੜੀ ਤੁਸੀਂ ਕਹਿ ਰਹੇ ਨਾ, ਉਹ ਉਹਦੀ ਵੱਛੀ ਉਧਰ ਆ। ਹੁਣ ਇਹਨੇ ਵੱਛਾ ਦਿੱਤਾ, ਉਹਦਾ ਵੱਛਾ ਵੀ ਉਧਰ ਹੀ ਆ।
ਓਕੇ ਜੀ।
ਹਾਂਜੀ।
ਇਹ ਅੱਗੇ ਪ੍ਰੈਗਨੈਂਟ ਕਿਹੜੇ ਬੁੱਲ ਤੋਂ ਹੋਈਆਂ ਸੀ?